ਤਲਬ ਕਰ ਲਏ, ਉਹ ਕਹਿੰਦੇ ਕਿ ਮੈਂ ਤਾਂ ਨੰਗੇ ਪੈਰੀ ਜਾਊਂਗਾ ਵੀ, ਪਰ ਸਜ਼ਾ ਕੀ ਹੋਊਗੀ, ਸਜ਼ਾ ਕੀ ਹੋ ਸਕਦੀ?
ਇਹ ਸਿੰਘ ਸਾਹਿਬ ਜੀ ਦਾ ਅਧਿਕਾਰ ਖੇਤਰ ਹੈ ਜੀ।
ਨਹੀਂ, ਉਹੀ ਗੱਲ ਹੈ, ਧਾਰਮਿਕ ਸਜ਼ਾ ਹੋ ਸਕਦੀ।
ਬਿਲਕੁਲ ਬਿਲਕੁਲ, ਧਾਰਮਿਕ ਸਜ਼ਾ।
ਧਾਰਮਿਕ ਸਜ਼ਾ ਤਾਂ ਸੁਖਬੀਰ ਬਾਦਲ ਨੇ ਵੀ ਉਹ ਕਹਿੰਦੇ ਭੁਗਤੀ ਹੈ, ਉਹ ਕਹਿੰਦੇ ਮੈਂ ਭੁਗਤ ਲੂੰਗਾ ਜੇ ਮੈਨੂੰ ਸੁਣਾਊਗੀ।
ਨਹੀਂ, ਵਧੀਆ ਭੁਗਤ ਲੈਣ ਬਈ, ਸੰਕੇਤਕ ਹੁੰਦਾ, ਇਹ ਸਮਝਣਾ ਹੁੰਦਾ। ਪਹਿਲੀ ਗੱਲ ਰਾਓ ਜੀ, ਸਿੰਘ ਸਾਹਿਬ ਦੇ ਨਾਲ ਕੀ ਕਿਹਾ ਸੀ ਕਿ ਤੁਸੀਂ ਪੱਤ ਤੋਂ, ਤੁਹਾਨੂੰ ਫਸੀਲ ਤੇ ਨਹੀਂ ਬੁਲਾਇਆ ਜਾਂਦਾ। ਸਕੱਤਰੇ ਬਹੁਤ ਵੱਡਾ ਸਵਾਲ ਹੈ ਸੂਬੇ ਦੇ ਮੁੱਖ ਮੰਤਰੀ ਤੇ। ਤੂੰ ਪੰਜਾਬ ਦਾ ਜੰਮੇ ਹੋ, ਤੁਸੀਂ ਸਾਬਤ ਸੂਰਤ ਹੋ, ਕੇਸ ਰੱਖੋ, ਕੇਸ ਦਾੜੇ ਰੱਖੋ, ਦਸਤਾਰ ਸਜਾਉਣੇ ਹੋ, ਕੇਸ ਰੱਖੋ, ਸਾਬਤ ਸੂਰਤ ਹੋ, ਧਰਮ 'ਚ ਪੱਕੇ। ਹਰ ਇੱਕ ਧਰਮ ਇਹ ਸਿਖਾਉਂਦਾ ਵੀ ਆਪਣੇ ਧਰਮ 'ਚ ਪੱਕੇ ਰਹੋ। ਤਾਂ ਮੁੱਖ ਮੰਤਰੀ ਸੂਬੇ ਦਾ ਲੰਬੜਦਾਰ ਹੈ, ਲੋਕਾਂ ਨੇ ਸੇਵਾ ਦਿੱਤੀ ਹੈ, ਬਹੁਤ ਵੱਡਾ ਸਤਿਕਾਰ ਮਾਣ ਦਿੱਤਾਗਾ, ਉਹਨਾਂ ਤੇ ਸਵਾਲੀਆ ਚਿੰਨ੍ਹ ਹੈ, ਪਹਿਲੀ ਗੱਲ। ਦੂਜੀ ਗੱਲ, ਜੋ ਸਿੰਘ ਸਾਹਿਬ ਕਹਿਣਗੇ ਠੀਕ ਹੈ, ਨਿਮਾਣਾ ਸਿੱਖ ਜਾਣਾ, ਮੁੱਖ ਮੰਤਰੀ ਤੋਂ ਅਸਤੀਫਾ ਦੇ ਕੇ ਜਾਣ ਨਾ, ਇਕੱਲੇ ਗੱਲਾਂ ਨਾਲ ਥੋੜੀ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਮੈਂ ਨਿਮਾਣੇ ਸਿੱਖ ਤੌਰ ਤੇ ਪੇਸ਼ ਹੋਊ, ਦੂਜੇ ਉਸੇ ਘੰਟੇ ਬਾਅਦ ਟਵੀਟ ਤੋਂ ਤੁਸੀਂ ਸਾਡੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੂੰ ਸੰਮਣ ਕਰ ਰਹੇ ਹੋ ਵੀ ਸਾਡੇ ਕੋਲੇ ਸਾਡਾ ਰਿਕਾਰਡ ਲੈ ਕੇ ਆਓ। ਅਕਾਲ ਤਖਤ ਸਾਹਿਬ ਦੀ ਰਿਪੋਰਟ ਦੇ ਉਲਟ ਜਾ ਕੇ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਜਾ ਕੇ, ਅਕਾਲ ਤਖਤ ਸਾਹਿਬ ਦੇ ਬਚਨਾਂ ਤੇ ਉਲਟ ਜਾ ਕੇ।